ਇਹ ਗੱਲਾਂ ਹੀ ਰੱਖਣ ਤੁਹਾਨੂੰ ਜਵਾਨ ਤੇ ਸਿਹਤਮੰਦ, ਇੱਕ ਵਾਰ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਹਾਡੇ ਵਾਲ ਜਲਦੀ ਚਿਪਚਿਪੇ ਹੋ ਜਾਂਦੇ ਆ ਤੇ ਨਾਲ ਹੀ ਉਹਨਾਂ ਵਿੱਚ ਤੇਲ ਜ਼ਿਆਦਾ ਆਉਂਦਾ ਹੋਵੇ ਤਾਂ ਤੁਸੀਂ ਨਿੰਬੂ ਦਾ ਰਸ ਵਾਲਾਂ ਵਿੱਚ ਲਗਾ ਸਕਦੇ ਹੋ। ਇਸ ਵਿੱਚ ਕੋਈ ਚੀਜ਼ ਮਿਕਸ ਕਰਕੇ ਹੀ ਲਗਾਓ, ਨਹੀਂ ਤਾਂ ਨੁਕਸਾਨ ਹੋ ਸਕਦਾ। ਇਸ ਨਾਲ ਵਾਲਾਂ ਨੂੰ ਕਾਫੀ ਲਾਭ ਮਿਲਦੇ ਨੇ। ਨੰਬਰ 2, ਨਿੰਬੂ ਅਤੇ ਦਹੀਂ ਦਾ ਪੇਸਟ ਬਣਾ ਕੇ ਆਪਣੇ ਵਾਲਾਂ ਵਿੱਚ ਲਗਾ ਲਓ। ਇਸ ਨਾਲ ਵਾਲਾਂ ਦੀ ਚਮਕ ਵਧੇਗੀ, ਨਾਲ ਹੀ ਵਾਲਾਂ ਨੂੰ ਅਨੇਕਾਂ ਹੀ ਲਾਭ ਮਿਲਣਗੇ। ਨੰਬਰ 3, ਜੇਕਰ ਤੁਸੀਂ ਕੇਲੇ ਦੇ ਗੁੱਛੇ ਨੂੰ ਲਟਕਾ ਕੇ ਰੱਖਦੇ ਹੋ ਤਾਂ ਇਸ ਨਾਲ ਕੇਲੇ 5 ਤੋਂ 6 ਦਿਨਾਂ ਤੱਕ ਵੀ ਖਰਾਬ ਨਹੀਂ ਹੁੰਦੇ। ਨੰਬਰ 4, ਦੁੱਧ ਪਾੜਨ ਤੋਂ ਬਾਅਦ ਉਸ ਪਾਣੀ ਨੂੰ ਕਦੇ ਵੀ ਸੁੱਟੋ ਨਾ, ਸਗੋਂ ਇਸ ਨਾਲ ਆਟੇ ਨੂੰ ਗੁੰਨ੍ਹ ਲਓ। ਇਸ ਨਾਲ ਆਟਾ ਨਰਮ ਰਹਿੰਦਾ, ਜਿਸ ਨਾਲ ਰੋਟੀ ਵੀ ਨਰਮ ਬਣਦੀ ਹੈ। ਨੰਬਰ 5, ਸੂਜੀ ਦਾ ਹਲਵਾ ਬਣਾਉਣ ਸਮੇਂ ਉਸ ਵਿੱਚ 1 ਚਮਚ ਬੇਸਣ ਦਾ ਮਿਲਾ ਦਿਓ। ਇਸ ਨਾਲ ਹਲਵਾ ਬਹੁਤ ਹੀ ਸਵਾਦ ਬਣੇਗਾ। ਨੰਬਰ 6, ਕੱਪੜਿਆਂ ਦਾ ਰੰਗ ਉਤਰਨ ਲੱਗ ਗਿਆ ਹੋਵੇ ਤਾਂ ਪਾਣੀ ਵਿੱਚ 1 ਚਮਚ ਵਿਨੇਗਰ ਪਾ ਦਿਓ। ਇਸ ਨਾਲ ਉਹਨਾਂ ਦਾ ਕਲਰ ਕਦੇ ਵੀ ਨਹੀਂ ਉਤਰੇਗਾ। ਨੰਬਰ 7, ਸੱਟ ਦੇ ਨਿਸ਼ਾਨ ਖਤਮ ਕਰਨ ਲਈ ਤੁਸੀਂ ਹਲਦੀ ਦਾ ਸੇਵਨ ਕਰੋ। ਇਸ ਨਾਲ ਜ਼ਖਮ ਜਲਦੀ ਨਾਲ ਭਰ ਜਾਣਗੇ, ਨਾਲ ਹੀ ਸਰੀਰ ਦੀ ਸੋਜ ਵੀ ਘੱਟ ਹੋ ਜਾਵੇਗੀ। ਨੰਬਰ 8, ਹਫ਼ਤੇ ਵਿੱਚ ਇੱਕ ਵਾਰ ਨਮਕ ਵਾਲੇ ਪਾਣੀ ਦਾ ਪੋਚਾ ਜ਼ਰੂਰ ਲਗਾਓ। ਇਸ ਨਾਲ ਰਸੋਈ ਸਾਫ਼ ਰਹਿੰਦੀ ਹੈ, ਨਾਲ ਹੀ ਕਦੇ ਵੀ ਨੈਗੇਟਿਵਿਟੀ ਨਹੀਂ ਆਉਂਦੀ। ਨੰਬਰ 9, ਖਾਣੇ ਦੀ ਥਾਲੀ ਨੂੰ ਕਦੇ ਵੀ ਇੱਕ ਹੱਥ ਨਾਲ ਨਾ ਫੜੋ। ਇਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਬੁਰੇ ਪ੍ਰਭਾਵ ਪੈਣ ਲੱਗ ਜਾਂਦੇ ਹਨ। ਨੰਬਰ 10, ਜੇਕਰ ਤੁਸੀਂ ਲੱਸੀ ਵਿੱਚ ਮੁਲਤਾਨੀ ਮਿੱਟੀ ਮਿਕਸ ਕਰਕੇ ਆਪਣੇ ਵਾਲਾਂ ਵਿੱਚ ਲਗਾ ਲੈਂਦੇ ਹੋ ਤਾਂ ਇਸ ਨਾਲ ਪਤਲੇ ਵਾਲ ਵੀ ਮੋਟੇ ਹੋਣ ਲੱਗ ਜਾਂਦੇ ਹਨ। ਨੰਬਰ 11, ਥੋੜ੍ਹਾ ਜਿਹਾ ਦਹੀਂ ਲੈ ਕੇ ਆਪਣੇ ਚਿਹਰੇ ਉੱਪਰ 5 ਤੋਂ 10 ਮਿੰਟ ਹਲਕੇ ਹੱਥਾਂ ਨਾਲ ਮਾਲਿਸ਼ ਕਰੋ ਤੇ ਫਿਰ 10 ਮਿੰਟ ਬਾਅਦ ਆਪਣੇ ਚਿਹਰੇ ਨੂੰ ਧੋ ਲਓ। ਇਸ ਨਾਲ ਕਾਫੀ ਲਾਭ ਮਿਲੇਗਾ। ਨੰਬਰ 12, ਵਾਲਾਂ ਨੂੰ ਲੰਮੇ ਕਰਨ ਲਈ ਪ੍ਰੋਟੀਨ ਰਿਚ ਖਾਣਾ ਖਾਓ। ਦਹੀਂ, ਆਂਡਾ, ਬਦਾਮ ਦਾ ਸੇਵਨ ਕਰੋ। ਨਾਲ ਹੀ ਨਾਰੀਅਲ ਤੇਲ ਨਾਲ ਆਪਣੇ ਵਾਲਾਂ ਦੀ ਮਾਲਿਸ਼ ਕਰੋ। ਇਸ ਨਾਲ ਵਾਲਾਂ ਨੂੰ ਲਾਭ ਮਿਲਣਗੇ। ਨੰਬਰ 13, ਜਦੋਂ ਵੀ ਤੁਸੀਂ ਕੋਈ ਵੀ ਤੇਲ ਆਪਣੇ ਵਾਲਾਂ ਵਿੱਚ ਲਗਾਉਂਦੇ ਹੋ ਤਾਂ ਹਮੇਸ਼ਾ ਰਾਤ ਦੇ ਸਮੇਂ ਹੀ ਆਪਣੇ ਵਾਲਾਂ ਵਿੱਚ ਤੇਲ ਲਗਾ ਕੇ ਸੌਂਵੋ। ਇਸ ਨਾਲ ਵਾਲਾਂ ਨੂੰ ਜ਼ਿਆਦਾ ਪੋਸ਼ਣ ਤੇ ਲਾਭ ਮਿਲਦਾ ਹੈ। ਨੰਬਰ 14, ਜੇਕਰ ਤੁਸੀਂ ਗੁਲਾਬ ਦੇ ਫੁੱਲਾਂ ਦੀ ਖੁਸ਼ਬੂ ਸੁੰਘ ਲੈਂਦੇ ਹੋ ਤਾਂ ਇਸ ਨਾਲ ਸਰੀਰ ਅੰਦਰ ਐਨਰਜੀ ਪੈਦਾ ਹੋ ਜਾਂਦੀ ਹੈ। ਨੰਬਰ 15, ਕਰੇਲੇ ਦੇ ਛਿਲਕੇ ਰਗੜਨ ਨਾਲ ਚਿਹਰੇ ਦੇ ਦਾਗ ਧੱਬੇ ਖਤਮ ਹੋ ਜਾਂਦੇ ਆ, ਨਾਲ ਹੀ ਚਿਹਰੇ ਉੱਪਰ ਨਿਖਾਰ ਆਉਂਦਾ ਹੈ। ਨੰਬਰ 16, ਗੁਰਦੇ ਦੀ ਬਿਮਾਰੀ ਹੋਣ ਤੇ ਗਰਮ ਪਾਣੀ ਵਿੱਚ ਸ਼ਹਿਦ ਮਿਲਾ ਕੇ ਪੀ ਸਕਦੇ ਹੋ। ਇਸ ਨੂੰ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਨੰਬਰ 17, ਅੱਖਾਂ ਦੀ ਰੌਸ਼ਨੀ ਤੇਜ਼ ਕਰਨ ਲਈ ਤੁਸੀਂ ਬਦਾਮ, ਸੌਂਫ, ਮਿਸਰੀ ਦਾ ਪਾਊਡਰ ਬਣਾ ਕੇ ਰਾਤ ਨੂੰ ਸੌਣ ਤੋਂ ਪਹਿਲਾਂ ਦੁੱਧ ਨਾਲ ਲੈ ਲਓ। ਇਸ ਨਾਲ ਬਹੁਤ ਫਾਇਦਾ ਮਿਲੇਗਾ। ਨੰਬਰ 18, ਤਾਕਤ ਵਿੱਚ ਕਮੀ ਹੋ ਜਾਵੇ ਤਾਂ ਮਿਸਰੀ ਦੀ ਡਲੀ ਚੂਸ ਲਓ। ਇਸ ਨਾਲ ਬਹੁਤ ਲਾਭ ਮਿਲਣਗੇ। ਜੇਕਰ ਨਜ਼ਲੇ ਜ਼ੁਕਾਮ ਕਾਰਨ ਗਲਾ ਦਰਦ ਹੋ ਰਿਹਾ ਹੋਵੇ ਤਾਂ ਨਮਕ ਵਾਲੇ ਪਾਣੀ ਨਾਲ ਗਰਾਰੇ ਕਰ ਲਓ। ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ 19, ਹਫ਼ਤੇ ਵਿੱਚ ਇੱਕ ਵਾਰ ਆਪਣੇ ਬੈੱਡ ਦੀ ਚਾਦਰ ਜ਼ਰੂਰ ਬਦਲੋ। ਇਸ ਨਾਲ ਤੁਸੀਂ ਚਿਹਰੇ ਤੇ ਵਾਲਾਂ ਨਾਲ ਸੰਬੰਧਿਤ ਕਈ ਰੋਗਾਂ ਤੋਂ ਬਚੇ ਰਹਿ ਸਕਦੇ ਹੋ। ਨੰਬਰ 20, ਆਲੂ ਦੇ ਚਿਪਸ ਬਣਾਉਣ ਲਈ ਉਹਨਾਂ ਨੂੰ ਪਹਿਲਾਂ ਨਮਕ ਵਾਲੇ ਪਾਣੀ ਵਿੱਚ ਕੁਝ ਸਮਾਂ ਭਿਉਂ ਕੇ ਰੱਖੋ, ਫਿਰ ਚਿਪਸ ਬਣਾਓ। ਇਸ ਨਾਲ ਚਿਪਸ ਸਖਤ ਬਣਨਗੇ।
ਨੰਬਰ 21, ਜੇਕਰ ਤੁਸੀਂ ਆਪਣੇ ਵਾਲਾਂ ਨੂੰ ਸਿਲਕੀ ਤੇ ਚਮਕਦਾਰ ਬਣਾਉਣਾ ਚਾਹੁੰਦੇ ਹੋ ਤਾਂ ਐਲੋਵੇਰਾ ਜੈਲ ਆਪਣੇ ਵਾਲਾਂ ਵਿੱਚ ਜ਼ਰੂਰ ਲਗਾ ਲਿਆ ਕਰੋ, ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ 22, ਬੇਸਣ, ਸ਼ਹਿਦ ਅਤੇ ਨਿੰਬੂ ਦਾ ਰਸ ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਦੀਆਂ ਸਾਰੀਆਂ ਫਿੰਸੀਆਂ ਕੁਦਰਤੀ ਤੌਰ ਤੇ ਖਤਮ ਹੋਣ ਲੱਗ ਜਾਂਦੀਆਂ ਹਨ। ਨੰਬਰ 23, ਦਾਗ ਧੱਬੇ ਦੂਰ ਕਰਨ ਲਈ ਬੇਸਣ ਵਿੱਚ ਦਹੀਂ ਮਿਕਸ ਕਰਕੇ ਚਿਹਰੇ ਉੱਪਰ ਲਗਾ ਲਓ, ਲਾਭ ਮਿਲੇਗਾ। ਨੰਬਰ 24, ਇੱਕ ਚਮਚ ਤਿਲ ਖਾਣ ਨਾਲ ਕਦੇ ਵੀ ਹੱਡੀਆਂ ਕਮਜ਼ੋਰ ਨਹੀਂ ਹੋਣਗੀਆਂ, ਨਾਲ ਹੀ ਵਾਲ ਵੀ ਨਹੀਂ ਝੜਨਗੇ, ਕੈਲਸ਼ੀਅਮ ਦੀ ਕਮੀ ਕਦੇ ਵੀ ਨਹੀਂ ਹੋਵੇਗੀ। ਨੰਬਰ 25, ਪਿਆਜ਼ ਨੂੰ ਹਮੇਸ਼ਾ ਖਾਣ ਸਮੇਂ ਹੀ ਕੱਟੋ, ਕਦੇ ਵੀ ਪਹਿਲਾਂ ਉਸ ਨੂੰ ਕੱਟ ਕੇ ਨਾ ਰੱਖੋ, ਕਿਉਂਕਿ ਪਿਆਜ਼ 10 ਮਿੰਟ ਦੇ ਵਿੱਚ ਵਿੱਚ ਹੀ ਆਪਣੇ ਕੋਲ ਬੈਕਟੀਰੀਆ ਇਕੱਠੇ ਕਰ ਲੈਂਦਾ ਹੈ, ਜਿਸ ਨਾਲ ਸਿਹਤ ਨੂੰ ਨੁਕਸਾਨ ਹੋਣ ਲੱਗ ਜਾਂਦੇ ਹਨ। ਨੰਬਰ 26, ਜੇਕਰ ਤੁਸੀਂ ਬਲੱਡ ਪ੍ਰੈਸ਼ਰ ਦੇ ਮਰੀਜ਼ ਹੋ ਤਾਂ ਇਸ਼ਨਾਨ ਕਰਨ ਤੋਂ ਤੁਰੰਤ ਬਾਅਦ ਪਾਣੀ ਪੀ ਲਓ, ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ 27, ਅਦਰਕ ਦਾ ਇੱਕ ਛੋਟਾ ਜਿਹਾ ਟੁਕੜਾ ਚਬਾ ਲੈਣ ਨਾਲ ਖੂਨ ਸਾਫ਼ ਹੋ ਜਾਂਦਾ, ਜਿਸ ਨਾਲ ਤੁਹਾਡੇ ਚਿਹਰੇ ਉੱਪਰ ਚਮਕ ਆਉਣ ਲੱਗ ਜਾਂਦੀ ਹੈ। ਨੰਬਰ 28, ਸ਼ੂਗਰ ਦੇ ਮਰੀਜ਼ ਨੂੰ ਕਦੇ ਵੀ ਮੱਕੀ ਦੇ ਆਟੇ ਦਾ ਸੇਵਨ ਨਹੀਂ ਕਰਨਾ ਚਾਹੀਦਾ, ਇਸ ਨਾਲ ਤੁਹਾਡਾ ਸ਼ੂਗਰ ਲੈਵਲ ਵਧਣ ਲੱਗ ਜਾਵੇਗਾ। ਨੰਬਰ 29, ਸੋਇਆਬੀਨ ਦਾ ਸੇਵਨ ਹਰ ਮਰਦ ਔਰਤ ਤੇ ਬੱਚਿਆਂ ਨੂੰ ਜ਼ਰੂਰ ਕਰਨਾ ਚਾਹੀਦਾ, ਇਸ ਨਾਲ ਕਦੇ ਵੀ ਸਰੀਰ ਵਿੱਚੋਂ ਕਟ-ਕਟ ਦੀ ਆਵਾਜ਼ ਨਹੀਂ ਆਉਂਦੀ ਤੇ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ 30, ਸੌਣ ਤੋਂ ਪਹਿਲਾਂ ਕੁਝ ਸਮਾਂ ਜੇਕਰ ਤੁਸੀਂ ਮੈਡੀਟੇਸ਼ਨ ਕਰਦੇ ਹੋ ਤਾਂ ਇਸ ਨਾਲ ਤੁਸੀਂ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹਿ ਸਕਦੇ ਹੋ। ਨੰਬਰ 31, ਜੇਕਰ ਤੁਸੀਂ ਸਵੇਰੇ ਉੱਠਦੇ ਹੀ ਤਾਂਬੇ ਦੇ ਬਰਤਨ ਵਿੱਚ ਰੱਖਿਆ ਹੋਇਆ ਪਾਣੀ ਪੀਂਦੇ ਹੋ ਤਾਂ ਇਸ ਨਾਲ ਤੁਹਾਡੀ ਸਕਿਨ ਡਿਟੌਕਸ ਹੁੰਦੀ ਹੈ, ਜਿਸ ਨਾਲ ਚਿਹਰੇ ਤੇ ਚਮਕ ਆਉਣ ਲੱਗ ਜਾਂਦੀ ਹੈ। ਨੰਬਰ 32, ਟਮਾਟਰ ਦਾ ਛੋਟਾ ਜਿਹਾ ਟੁਕੜਾ ਲੈ ਕੇ ਆਪਣੇ ਚਿਹਰੇ ਦੀ ਮਾਲਿਸ਼ ਕਰੋ, ਹਲਕੇ ਹੱਥਾਂ ਦਾ ਇਸਤੇਮਾਲ ਕਰੋ, ਇਸ ਨਾਲ ਸਾਰੀ ਗੰਦਗੀ ਸਾਫ਼ ਹੋ ਜਾਵੇਗੀ, ਨਾਲ ਹੀ ਚਿਹਰੇ ਤੇ ਨਿਖਾਰ ਵੀ ਆਵੇਗਾ। ਨੰਬਰ 33, ਜੇਕਰ ਤੁਹਾਡੇ ਬੁੱਲ੍ਹ ਜ਼ਿਆਦਾ ਫਟਦੇ ਨੇ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਬਦਾਮ ਦਾ ਤੇਲ ਆਪਣੇ ਬੁੱਲ੍ਹਾਂ ਉੱਪਰ ਲਗਾ ਲਓ ਤੇ ਲਿਪਸਟਿਕ ਲਗਾਉਣ ਤੋਂ ਪਹਿਲਾਂ ਬੁੱਲ੍ਹਾਂ ਉੱਪਰ ਲਿਪ ਬਾਮ ਜ਼ਰੂਰ ਲਗਾਓ। ਨੰਬਰ 34, ਇੱਕ ਚਮਚ ਕੌਫੀ ਪਾਊਡਰ ਵਿੱਚ ਇੱਕ ਚਮਚ ਐਲੋਵੇਰਾ ਜੈਲ ਮਿਕਸ ਕਰਕੇ ਆਪਣੇ ਚਿਹਰੇ ਉੱਪਰ ਲਗਾਓ, ਇਸ ਨਾਲ ਚਿਹਰੇ ਦੇ ਦਾਗ ਧੱਬੇ ਸਾਫ਼ ਹੋ ਜਾਂਦੇ ਹਨ। ਨੰਬਰ 35, ਜੇਕਰ ਕਿਸੇ ਦੇ ਸਰੀਰ ਉੱਪਰ ਜਲਨ ਦਾ ਨਿਸ਼ਾਨ ਹੋਵੇ ਤਾਂ ਪਪੀਤੇ ਦਾ ਛਿਲਕਾ ਰਗੜ ਲਓ, ਇਸ ਨਾਲ ਨਿਸ਼ਾਨ ਖਤਮ ਹੋ ਜਾਵੇਗਾ। ਨੰਬਰ 36, ਕਦੇ ਵੀ ਜ਼ਿਆਦਾ ਸਮਾਂ ਭੁੱਖੇ ਨਾ ਰਹੋ, ਇਸ ਨਾਲ ਤੁਸੀਂ ਕਿਸੇ ਨਾ ਕਿਸੇ ਰੋਗ ਦਾ ਸ਼ਿਕਾਰ ਹੋ ਸਕਦੇ ਹੋ, ਨਾਲ ਹੀ ਸਰੀਰ ਕਮਜ਼ੋਰੀ ਮਹਿਸੂਸ ਕਰਨ ਲੱਗ ਜਾਂਦਾ ਹੈ। ਨੰਬਰ 37, ਚੁਕੰਦਰ ਦਾ ਜੂਸ ਪੀਣ ਨਾਲ ਸਰੀਰ ਨੂੰ ਬਹੁਤ ਸਾਰੇ ਫਾਇਦੇ ਮਿਲਦੇ ਨੇ ਤੇ ਨਾਲ ਹੀ ਇਸ ਨਾਲ ਸਰੀਰ ਵੀ ਸਹੀ ਰਹਿ ਸਕਦਾ ਹੈ। ਨੰਬਰ 38, ਜੇਕਰ ਤੁਸੀਂ ਮੋਟਾਪੇ ਤੋਂ ਪਰੇਸ਼ਾਨ ਹੋ ਤਾਂ ਮੂਲੀ ਦਾ ਰਸ, ਨਮਕ, ਨਿੰਬੂ ਦਾ ਰਸ ਮਿਲਾ ਕੇ ਪੀਣ ਨਾਲ ਲਾਭ ਮਿਲਣ ਲੱਗ ਜਾਂਦਾ ਹੈ। ਨੰਬਰ 39, ਜਿਹੜੀਆਂ ਔਰਤਾਂ ਦਾ ਅਕਸਰ ਦਿਮਾਗ ਘੁੰਮਿਆ ਰਹਿੰਦਾ, ਉਹਨਾਂ ਨੂੰ ਹਮੇਸ਼ਾ ਸਹੀ ਹੀ ਸੋਚਣਾ ਚਾਹੀਦਾ। ਇਸ ਨਾਲ ਤੁਸੀਂ ਵਧੀਆ ਜੀਵਨ ਜਿਉ ਸਕਦੇ ਹੋ ਤੇ ਨਾਲ ਹੀ ਤੰਦਰੁਸਤ ਰਹਿ ਸਕਦੇ ਹੋ। ਨੰਬਰ 40, ਅਮਰੂਦ ਖਾਣ ਨਾਲ ਕਬਜ਼ ਦੀ ਪੁਰਾਣੀ ਤੋਂ ਪੁਰਾਣੀ ਸਮੱਸਿਆ ਦੂਰ ਹੋਣ ਲੱਗ ਜਾਂਦੀ ਹੈ, ਨਾਲ ਹੀ ਸਰੀਰ ਨੂੰ ਹੋਰ ਕਈ ਰੋਗਾਂ ਤੋਂ ਬਚਾਉਂਦਾ ਹੈ। ਨੰਬਰ 41, ਸਰੀਰ ਦੇ ਕਿਸੇ ਵੀ ਹਿੱਸੇ ਉੱਪਰ ਦਰਦ ਹੋ ਰਿਹਾ ਹੋਵੇ ਤਾਂ ਉਸ ਉੱਪਰ ਪਿਆਜ਼ ਦਾ ਰਸ ਲਗਾ ਲਓ, ਇਸ ਨਾਲ ਤੁਰੰਤ ਆਰਾਮ ਮਿਲਣ ਲੱਗ ਜਾਵੇਗਾ। ਨੰਬਰ 42, ਜੇਕਰ ਤੁਸੀਂ ਰੋਜ਼ਾਨਾ ਗੁਲਾਬ ਜਲ ਆਪਣੇ ਚਿਹਰੇ ਉੱਪਰ ਸਾਫ਼ ਕਰਦੇ ਹੋ ਤਾਂ ਇਸ ਨਾਲ ਚਿਹਰੇ ਉੱਪਰ ਕਦੇ ਵੀ ਛੋਟੇ-ਛੋਟੇ ਦਾਣੇ ਨਹੀਂ ਹੁੰਦੇ। ਨੰਬਰ 43, ਜੇਕਰ ਰਾਤ ਨੂੰ ਨੀਂਦ ਨਹੀਂ ਆ ਰਹੀ ਹੋਵੇ ਤਾਂ ਹਲਕਾ ਗੁਨਗੁਨਾ ਪਾਣੀ ਪੀ ਕੇ ਮੈਡੀਟੇਸ਼ਨ ਕਰੋ, ਇਸ ਨਾਲ ਨੀਂਦ ਆਉਣ ਲੱਗ ਜਾਵੇਗੀ। ਨੰਬਰ 44, ਜੇਕਰ ਤੁਹਾਡੇ ਕੰਨ ਵਿੱਚ ਦਰਦ ਰਹਿੰਦਾ ਤਾਂ ਸਰ੍ਹੋਂ ਦੇ ਤੇਲ ਵਿੱਚ ਲਸਣ ਕਾੜ ਕੇ ਉਸ ਨੂੰ ਹਲਕਾ ਗੁਨਗੁਨਾ ਕਰਕੇ ਆਪਣੇ ਕੰਨ ਵਿੱਚ ਪਾ ਲਓ, ਦਰਦ ਦੂਰ ਹੋ ਜਾਵੇਗਾ। ਨੰਬਰ 45, ਸਰ੍ਹੋਂ ਦੇ ਤੇਲ ਵਿੱਚ ਨਮਕ ਮਿਲਾ ਕੇ ਦੰਦਾਂ ਉੱਪਰ ਰਗੜਨ ਨਾਲ ਦੰਦਾਂ ਦਾ ਪੀਲਾਪਨ ਖਤਮ ਹੋਣ ਲੱਗ ਜਾਂਦਾ ਹੈ। ਨੰਬਰ 46, ਰੋਜ਼ਾਨਾ ਜੇਕਰ ਤੁਸੀਂ 5 ਬਦਾਮ ਖਾ ਲੈਂਦੇ ਹੋ ਤਾਂ ਇਸ ਨਾਲ ਕਦੇ ਵੀ ਤੁਹਾਨੂੰ ਕੈਂਸਰ ਨਹੀਂ ਹੋਵੇਗਾ। ਰੋਜ਼ਾਨਾ ਗੁਨਗੁਨਾ ਪਾਣੀ ਪੀਣ ਨਾਲ ਕਦੇ ਵੀ ਚਿਹਰੇ ਉੱਪਰ ਫਿੰਸੀਆਂ ਨਹੀਂ ਹੋਣਗੀਆਂ। ਨੰਬਰ 47, ਅੰਬ ਦਾ ਅਚਾਰ ਜ਼ਿਆਦਾ ਖਾਣ ਨਾਲ ਸਰੀਰ ਅੰਦਰ ਗੈਸ, ਕਬਜ਼ ਸਮੱਸਿਆ ਹੋਣ ਲੱਗ ਜਾਂਦੀ ਹੈ। ਨੰਬਰ 48, ਵੱਧ ਤੋਂ ਵੱਧ ਪਾਣੀ ਪੀਵੋ, ਇਸ ਨਾਲ ਸਰੀਰ ਸਹੀ ਰਹੇਗਾ, ਨਾਲ ਹੀ ਚਿਹਰੇ ਉੱਪਰ ਚਮਕ ਰਹੇਗੀ, ਗੁੱਸੇ ਉੱਪਰ ਵੀ ਕੰਟਰੋਲ ਰਹੇਗਾ। ਨੰਬਰ 49, ਜੇਕਰ ਤੁਸੀਂ ਆਪਣਾ ਵਜ਼ਨ ਘੱਟ ਕਰਨਾ ਚਾਹੁੰਦੇ ਹੋ ਤਾਂ ਤਿੰਨ ਚੀਜ਼ਾਂ ਦਾ ਸੇਵਨ ਰੋਜ਼ਾਨਾ ਕਰੋ: ਬੰਦ ਗੋਭੀ, ਨਿੰਬੂ, ਖੀਰਾ। ਇਹ ਤਿੰਨੇ ਬਹੁਤ ਹੀ ਫਾਇਦੇਮੰਦ ਹਨ। ਨੰਬਰ 50, ਜੇਕਰ ਤੁਹਾਨੂੰ ਜ਼ੁਕਾਮ ਦੀ ਸਮੱਸਿਆ ਹੋਵੇ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਗਾਂ ਦੇ ਘਿਓ ਦੀਆਂ ਦੋ ਬੂੰਦਾਂ ਨੱਕ ਵਿੱਚ ਪਾ ਲਓ, ਇਸ ਨਾਲ ਲਾਭ ਮਿਲੇਗਾ।
ਨੰਬਰ 51, ਜੇਕਰ ਤੁਸੀਂ ਨਿੰਬੂ ਦੇ ਰਸ ਵਿੱਚ ਅੰਗੂਰ ਦਾ ਰਸ ਮਿਲਾ ਕੇ ਪੀਂਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਤੇ ਸਫੈਦ ਦਾਣੇ ਖਤਮ ਹੋਣ ਲੱਗ ਜਾਣਗੇ। ਨੰਬਰ 52, ਜ਼ਿਆਦਾ ਖਾਣ ਨਾਲ ਸਾਡਾ ਪਾਚਨ ਤੰਤਰ ਖਰਾਬ ਹੋਣ ਲੱਗ ਜਾਂਦਾ, ਇਸ ਲਈ ਖਾਣਾ ਹਮੇਸ਼ਾ ਭੁੱਖ ਰੱਖ ਕੇ ਹੀ ਖਾਓ ਤਾਂ ਜੋ ਖਾਧਾ ਹੋਇਆ ਖਾਣਾ ਆਸਾਨੀ ਨਾਲ ਹਾਜ਼ਮ ਹੋ ਸਕੇ।
ਮੇਰੇ ਪਿਆਰੇ ਦੋਸਤੋ, ਇਹ ਵੀਡੀਓ ਇੱਕ ਜਾਣਕਾਰੀ ਲਈ ਬਣਾਈ ਗਈ ਹੈ। ਜੇਕਰ ਤੁਸੀਂ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਤਾਂ ਇਹਨਾਂ ਤਰੀਕਿਆਂ ਨੂੰ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਆਪਣੇ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ, ਨਾਲ ਹੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ।